ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਦੇਖ ਕਬੀਰਾ ਰੋਇਆ ਨੂੰ ਪੜ੍ਹ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਅਗਲੀ ਰਚਨਾ ਰਾਜਨੀਤੀ ਨੂੰ ਪੜ੍ਹਨ ਜਾ ਰਹੇ ਹਾਂ। ਸੋ ਇਹ ਇੱਕ ਵਿਅੰਗਾਤਮਕ ਕਵਿਤਾ ਹੈ, ਜਿਹਦੇ ਵਿੱਚ ਕਵਿੱਤਰੀ ਨੇ ਰਾਜਨੀਤੀ ਨੂੰ ਇੱਕ ਕਲਾਸਿਕ ਫਿਲਮ ਦੇ ਰੂਪ ਵਿੱਚ ਜਿਹੜਾ ਹੈਗਾ ਉਹ ਚਿੱਤਰਿਆ। ਸੋ ਇਹਦੇ ਵਿੱਚ ਇਹਦਾ hero, heroine, extra, financer, shooting ਦਾ ਸਥਾਨ ਤੇ ਸ਼ੂਟਿੰਗ ਦੇ ਕਿਹੜੇ ਕਿਹੜੇ ਸਾਧਨ ਜਿਹੜੇ ਨੇ ਵਰਤੇ ਗਏ ਜਾਂਦੇ ਨੇ, ਉਹਨਾਂ ਦੇ ਬਾਰੇ ਜਿਹੜਾ ਹੈਗਾ ਉਹ ਇਹਨਾਂ ਨੇ ਚਰਚਾ ਕੀਤੀ ਹੈ। ਤੇ ਆਓ ਆਪਾਂ ਪੜ੍ਹਦੇ ਹਾਂ ਉਹਨਾਂ ਦੀ ਰਚਨਾ, ਅੰਮ੍ਰਿਤਾ ਪ੍ਰੀਤਮ ਦੀ ਰਚਨਾ ਰਾਜਨੀਤੀ। ਕਵਿੱਤਰੀ ਕਹਿੰਦੀ ਹੈ ਕਿ ਸੁਣਿਆ ਹੈ ਕਿ ਰਾਜਨੀਤੀ ਇੱਕ ਕਲਾਸਿਕ ਫਿਲਮ ਹੈ। ਕਹਿੰਦੀ ਕਿ ਉਹਨਾਂ ਨੇ ਸੁਣਿਆ ਵਾ ਕਿ ਰਾਜਨੀਤੀ ਇੱਕ ਕਲਾਸਿਕ ਜਿਹੜੀ ਫਿਲਮ ਹੈ। ਹੀਰੋ ਬਹੁਮੁਖੀ ਪ੍ਰਤਿਭਾ ਦਾ ਮਾਲਕ, ਰੋਜ਼ ਆਪਣਾ ਨਾਮ ਬਦਲਦਾ। ਜਿਹੜਾ ਹੀਰੋ ਆ, ਉਹ ਪ੍ਰਤਿਭਾ ਦਾ ਭਾਵ ਕਾਬਲੀਅਤ ਦਾ ਮਾਲਕ ਹੈ, ਜਿਹੜਾ ਹਰ ਰੋਜ਼ ਆਪਣਾ ਕੀ ਬਦਲਦਾ? ਨਾਮ ਬਦਲਦਾ। ਹੀਰੋਇਨ, ਹਕੂਮਤ ਦੀ ਕੁਰਸੀ ਉਹੀ ਰਹਿੰਦੀ ਹੈ। ਹੀਰੋਇਨ ਨੂੰ ਕਿਹਾ ਕਿ ਹਕੂਮਤ ਦੀ ਕੁਰਸੀ ਜਿਹੜੀ ਹੈ, ਉਹ ਹੀਰੋਇਨ ਹੈ ਜਿਹੜੀ ਹਮੇਸ਼ਾ ਉਹੀ ਰਹਿੰਦੀ ਹੈ। ਐਕਸਟਰਾ ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰ। ਜਿਹੜੇ ਐਕਸਟਰਾ ਐਕਟਰ ਨੇ, ਉਹ ਕੌਣ ਨੇ? ਉਹ ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰ ਨੇ। ਫਾਈਨਾਂਸਰ, ਦਿਹਾੜੀਦਾਰ ਮਜ਼ਦੂਰ, ਕਾਮੇ ਤੇ ਕਿਸਾਨ। ਫਾਈਨਾਂਸਰ ਕੌਣ ਨੇ? ਦਿਹਾੜੀਦਾਰ ਮਜ਼ਦੂਰ, ਕਾਮੇ ਤੇ ਕਿਸਾਨ ਹਨ। ਫਾਈਨਾਂਸ ਨਹੀਂ ਕਰਦੇ ਨਹੀਂ, ਕਰਵਾਏ ਜਾਂਦੇ ਨੇ। ਜੋ ਆਪਣੇ ਕੋਲੋਂ ਪੈਸਾ ਨਹੀਂ ਲਾਉਂਦੇ, ਸਗੋਂ ਉਹਨਾਂ ਦਾ ਆਪਾ ਹੀ ਇਸ ਦੇ ਲੇਖੇ ਜਿਹੜਾ ਹੈਗਾ ਉਹ ਲਾਇਆ ਜਾਂਦਾ। ਸੰਸਦ ਇਨਡੋਰ ਸ਼ੂਟਿੰਗ ਦਾ ਸਥਾਨ। ਸੰਸਦ ਕੀ ਆ? ਸੰਸਦ ਭਵਨ ਕੀ ਹੈ? ਉਹ ਸ਼ੂਟਿੰਗ ਦਾ ਸਥਾਨ ਹੈ। ਕਿਹੜਾ? ਸੰਸਦ ਭਵਨ। ਅਖਬਾਰਾਂ ਆਊਟਡੋਰ ਸ਼ੂਟਿੰਗ ਦਾ ਸਾਧਨ। ਜਿਹੜੀਆਂ ਅਖਬਾਰਾਂ ਨੇ, ਆਊਟਡੋਰ ਸ਼ੂਟਿੰਗ ਦਾ ਸਾਧਨ ਨੇ।
ਇਹ ਫਿਲਮ ਮੈਂ ਵੇਖੀ ਨਹੀਂ, ਸਿਰਫ ਸੁਣੀ ਹੈ। ਕਵਿਤਰੀ ਕਹਿੰਦੀ ਹੈ ਕਿ ਇਹ ਫਿਲਮ ਜਿਹੜੀ ਹੈ ਉਹ ਮੈਂ ਵੇਖੀ ਨਹੀਂ, ਆਪ ਨਹੀਂ ਦੇਖੀ, ਸਿਰਫ ਕੀ ਕੀਤਾ, ਉਹਨੂੰ ਸੁਣਿਆ ਹੀ ਹੈ, ਕਿਉਂਕਿ ਸੈਂਸਰ ਦਾ ਕਹਿਣਾ ਹੈ ਨਾਟ ਫਾਰ ਐਡਲਟਸ। ਭਾਵ ਸੈਂਸਰ ਬੋਰਡ ਜਿਹੜਾ ਫਿਲਮ ਦੇ ਨੂੰ ਪਾਸ ਹੋਣ ਦੇ ਲਈ ਜਿਹੜਾ ਹੈਗਾ ਸਰਟੀਫਿਕੇਟ ਦਿੰਦਾ, ਉਹ ਕੀ ਕਹਿੰਦਾ, ਉਹਦਾ ਕੀ ਕਹਿਣਾ ਵਾ? ਨਾਟ ਫਾਰ ਐਡਲਟਸ, ਬਾਲਗਾਂ ਭਾਵ ਜਿਹੜੇ ਸਮਝਦਾਰ ਲੋਕ ਨੇ, ਉਹਨਾਂ ਦੇ ਲਈ ਜਿਹੜਾ ਹੈਗਾ ਉਹ ਫਿਲਮ ਜਿਹੜੀ ਹੈ ਇਹ ਨਹੀਂ।